ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸ਼ਰਮਾ, ਨੇਕੀ ਫਾਊਂਡੇਸ਼ਨ ਬੁਢਲਾਡਾ ਤੋਂ। ਦੋਸਤੋ, ਕੱਲ੍ਹ 28 ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਇਸੇ ਮੌਕੇ ਨੇਕੀ ਫਾਊਂਡੇਸ਼ਨ ਵੱਲੋਂ ਜ਼ਿਲ੍ਹੇ ਦੀਆਂ ਸਾਰੀਆਂ ਸੰਸਥਾਵਾਂ, ਅਦਾਰਿਆਂ, ਕਲੱਬਾਂ ਦੇ ਨਾਲ ਮਿਲ ਕੇ ਇੱਕ ਵਿਸ਼ਾਲ ਮੇਲਾ ਲਗਾਇਆ ਜਾ ਰਿਹਾ, ਮੇਲਾ ਖੂਨਦਾਨੀਆਂ ਦਾ। ਇਸ ਮੇਲੇ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿੱਥੇ ਬਠਿੰਡਾ ਏਮਜ਼, ਬਠਿੰਡਾ ਸਿਵਲ ਬੈਂਕ ਤੇ ਮਾਨਸਾ ਸਿਵਲ ਬੈਂਕ ਦੀ ਜਿਹੜੀ ਆ ਟੀਮਾਂ ਨੇ, ਉਹ ਆ ਰਹੀਆਂ ਨੇ ਖੂਨਦਾਨ ਲੈਣ ਵਾਸਤੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਆ ਕੇ ਸ਼ਹੀਦਾਂ ਦੀ ਜਿਹੜੀ ਸ਼ਰਧਾਂਜਲੀ ਅਰਪਣ ਕਰੋ ਤੇ ਖੂਨਦਾਨ ਦਿਓ। ਇਹੀ ਇੱਕ ਸੱਚੀ ਸ਼ਰਧਾਂਜਲੀ ਹੈ ਸਾਡੇ ਸ਼ਹੀਦਾਂ ਨੂੰ। ਸਥਾਨ ਰਹੇਗਾ ਜੀ ਗਰਲਸ ਸਕੂਲ, ਜਿਹਨੂੰ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਕੰਨਿਆ, ਫੁਹਾਰਾ ਚੌਂਕ ਬੁਢਲਾਡਾ। ਤੇ ਸਮਾਂ ਰਹੇਗਾ ਜੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੌਕੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਕੁਝ ਸੱਜਣਾ ਵੱਲੋਂ ਸਾਰੇ ਖੂਨਦਾਨੀਆਂ ਨੂੰ ਇੱਕ ਗਿਫਟ ਪ੍ਰੋਵਾਈਡ ਕੀਤੇ ਜਾਣਗੇ। ਉਹਨਾਂ ਨੇ ਸਾਨੂੰ ਕੁਝ ਗਿਫਟ ਭੇਜੇ ਨੇ, ਜਿਹੜੇ ਕਿ ਹਰ ਖੂਨਦਾਨੀ ਨੂੰ ਉੱਥੇ ਦਿੱਤਾ ਜਾਵੇਗਾ। ਹਰ ਖੂਨਦਾਨੀ ਨੂੰ ਸਰਟੀਫਿਕੇਟ ਵੀ ਦਿੱਤਾ ਜਾਵੇਗਾ ਤੇ ਹਰ ਸੰਸਥਾ ਦਾ, ਹਰ ਕਲੱਬ ਦਾ, ਹਰ ਉੱਥੇ ਪਹੁੰਚਣ ਵਾਲੇ ਸੱਜਣ ਦਾ ਜਿਹੜਾ ਸਨਮਾਨ ਆ, ਉਹ ਕੀਤਾ ਜਾਵੇਗਾ। ਸੋ ਸਾਰਿਆਂ ਨੂੰ ਬੇਨਤੀ ਆ, ਆਓ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਗੁਰੂ ਘਰਾਂ ਦੇ ਵਿੱਚ, ਆਪਣੇ ਆਲੇ ਦੁਆਲੇ ਅਨਾਉਂਸਮੈਂਟ ਵੀ ਕਰਵਾਓ ਇਸ ਗੱਲ ਦੀ ਕਿ ਖੂਨਦਾਨ ਕੈਂਪ ਆ। ਤੇ ਪਹਿਲਾਂ ਵੀ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇਸ ਮੌਕੇ ਤੇ ਖੂਨਦਾਨ ਕਰਦੇ ਹੋ ਤੇ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ, ਦੁਬਾਰਾ ਫੇਰ ਆਓ ਜੀ। ਬਹੁਤ ਬਹੁਤ ਧੰਨਵਾਦ ਆ ਤੇ ਤੁਸੀਂ ਜ਼ਰੂਰ ਪਹੁੰਚਣਾ ਜੀ। ਸ਼ੁਕਰੀਆ।